ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ, ਤੇ ਇੱਕ ਜਰਸੀ ਆ ਬਾਈ ਤੋਕੜ ਗੱਭਣ ਚੈੱਕ ਪਾਸ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਪੂਰ ਕਰ ਰਮਣ ਨਹੀਂ ਦੇਣਾ, ਰਮਣ ਨਹੀਂ ਦੇਣਾ, ਨੇੜੇ ਆ ਜਾ।
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕਲਾ, ਜ਼ਿਲ੍ਹਾ ਬਰਨਾਲਾ ਜੀ।
ਅਹ ਨੇੜੇ ਪਿੰਡ ਬਈ?
ਨੇੜੇ ਪਿੰਡ ਭਦੌੜ ਸ਼ਹਿਰ ਹੀ ਲੱਗਦਾ ਜੀ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਜੀ।
ਠੀਕ ਹੈ ਬਾਈ। ਬਾਈ ਗੱਗੂ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਵੀਰੇ, ਬਹੁਤ ਵਧੀਆ।
ਵਧੀਆ, ਮਾਲ ਵੀ ਚੰਗਾ ਸੀ ਹਨਾ?
ਹਜੇ ਵੀ ਫੋਨ ਆਈ ਜਾਂਦੇ ਆ ਵੀਰੇ।
ਠੀਕ ਹੈ ਬਾਈ, ਸਾਫ ਸੁਥਰਾ ਮਾਲ ਹੁੰਦਾ ਬਾਈ ਕੋਲੇ। ਬਾਕੀ ਤੁਸੀਂ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ, ਕਿਸੇ ਪਾਸਿਓਂ ਕੋਈ ਘਾਟ ਨਹੀਂ। ਇਧਰੋਂ ਸ਼ੁਰੂ ਕਰ ਲੈਂਦੇ ਹਾਂ। ਕਿਹੜਾ ਸੂਆ ਸੂਈ ਆ ਬੈੜ?
ਦੂਜਾ ਸੂਆ ਸੂਈ ਆ ਵੀਰੇ।
ਕਦੋਂ ਸੂਈ ਆ ਭਰਾ?
ਇਹਨੂੰ ਸੂਈ ਨੂੰ ਅੱਠ ਦਿਨ ਹੋ ਗਏ ਵੀਰੇ। ਵੱਛੀ ਮੰਗ ਰਹੇ ਦੀ ਆਦੀ ਪਹਿਲੇ ਨੰਬਰ ਤੇ ਖੜੀ ਆ।
ਵੱਛੀ ਪਹਿਲੇ ਨੰਬਰ ਤੇ ਬੱਚਾ ਖੜਾ, ਵੱਛੀ। ਵੱਛੀ ਵੀ ਬਹੁਤ ਚੰਗੀ ਆ ਹਨਾ?
ਬਹੁਤ ਚੰਗੀ ਆ ਵੱਛੀ ਵੀਰੇ।
ਫੁੱਲ ਕੁਆਲਿਟੀ ਦੀ ਵੱਛੀ ਨੂੰ ਜਨਮ ਦਿੱਤਾ।
ਹਾਂ
ਲੈ ਕੱਦ ਕੁੱਦ ਚੈੱਕ ਕਰ ਲਓ, ਬਰੀਡ ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਕਿਹੜੇ ਸੀਮਨ ਦੀ ਆ ਵੱਛੀ, ਪਤਾ ਕੁਛ?
ਵੱਛੀ ਵੀਰੇ ਵਰਲਡ ਵਾਈਡ ਦੇ ਮਰੈਡੀ ਦੀ ਆ, ਪਤਾ ਨਹੀਂ।
ਠੀਕ ਆ ਬਾਈ। ਹੂੰ ਬਸ ਠੀਕ, ਸਾਰਾ ਰਿਕਾਰਡ ਬਾਈ ਕੋਲੇ ਲਿਖਿਆ ਵਾ।
ਹਾਂ, ਉਹ ਬਾਕੀ ਆਪਣੇ ਕੋਲ ਲਿਖਿਆ ਵਾ, ਦੱਸ ਦਾਂਗੇ ਆਪਾਂ ਡਿਟੇਲ। ਹਾਂ
ਕਿੰਨੇ ਦੁੱਧ ਤੇ ਹੁਣ ਤਿਆਰ ਆ ਬਾਈ
ਵੀਰੇ, ਤੀਹ ਲੀਟਰ ਦੁੱਧ ਹੁਣ ਤਿਆਰ ਆ।
ਨੈਟ?
ਹਾਂ, ਦੋ ਡੰਗ ਅਗਲਾ ਚੋ ਕੇ ਲਿਜਾ ਸਕਦਾ।
ਠੀਕ ਆ ਬਾਈ, ਤੀਹ ਲੀਟਰ ਦੁੱਧ ਜਿਹੜਾ ਚੋਣ ਵਾਲਾ ਹੁਣ ਤਿਆਰ ਆ।
ਹਾਂ, ਤੀਹ ਤੋਂ ਬਾਹਰ ਹੋਊਗਾ, ਘੱਟ ਨਹੀਂ ਹੋਣਾ।
ਹੂੰ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ। ਹਜੇ ਤਾਂ ਸ਼ਾਮ ਨੂੰ ਦੇਖੋ ਲੇਵਾ ਕਿੰਨਾ ਸੋਹਣਾ ਤਿਆਰ ਕਰਦੀ। ਕੱਲਾ ਕੱਲਾ ਥਣ ਪੂਰੀ ਵਿੱਚ, ਨਾੜਾਂ ਨੂੜਾਂ ਫੁੱਲ ਚੰਗੀਆਂ ਕਿ ਨਹੀਂ?
ਹਾਂ ਬਈ, ਦੂਜਾ ਪਾਸੇ ਵੀ ਦਿਖਾ ਦੇ।
ਹੂੰ ਚਵਾਈ ਚੂਈ ਕਿਵੇਂ ਆ ਬਾਈ?
ਇੱਕ ਨੰਬਰ ਵੀਰੇ, ਮਸ਼ੀਨ ਤੇ ਕਰ ਲੈ, ਹੱਥੀਂ ਕਰ ਲੈ, ਜਿਵੇਂ ਮਰਜ਼ੀ ਬੰਦਾ ਚਵਾਈ ਕਰ ਲੇ।
ਇੱਕ ਨੰਬਰ। ਹੂੰ ਜਿਵੇਂ ਮਰਜ਼ੀ ਚਵਾਈ ਕਰ ਲਿਓ, ਬਾਈ ਦੀ ਗੱਲ ਸਹੀ ਹੈ। ਥਣ ਵੀ ਇੱਕ ਨੰਬਰ ਲੱਗਿਆ, ਨਾੜਾਂ ਦੇਖੋ, ਕੱਲੀ ਕੱਲੀ ਨਾੜ ਤੇ ਥਣ ਦੇਖੋ ਬਾਈ, ਕਿਆ ਬਾਤ ਆ। ਅਸਮਾ ਕਰਕੇ ਥਣ ਬਹੁਤ ਚੰਗਾ ਕੱਢੂਗੀ। ਖੋਲੀ ਬਈ ਤੋਰੀ।
ਹੋਰ ਕੀ
ਹਾਂ ਬਈ, ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਵੱਛੀ ਵੀ ਇੱਕ ਨੰਬਰ ਆ, ਇੱਕ ਕੁਆਲਿਟੀ ਵਾਲੀ ਵੱਛੀ ਨੂੰ ਜਨਮ ਦਿੱਤਾ। ਰਿਕਾਰਡ ਸੀਮਨ ਦਾ ਵੀ ਸਾਰਾ ਮਿਲੂਗਾ, ਦੁੱਧ ਚੰਗਾ ਤਿਆਰ ਆ ਹੁਣ ਬਈ।
ਵੀਰੇ, ਵੀਹ ਹਜ਼ਾਰ ਰੁਪਏ ਦੀ ਕੱਟ ਲਾਂਗੇ।
ਠੀਕ ਆ, ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਜੇ ਵੱਛੀ ਨਹੀਂ ਵੀ ਲਿਜਾਣੀ ਤਾਂ ਆਪਾਂ ਵੀਹ ਹਜ਼ਾਰ ਦੀ ਵੱਛੀ ਕੱਟ ਲਾਂਗੇ, ਵੱਛੀ ਆਪਾਂ ਰੱਖ ਲਾਂਗੇ ਜਿਵੇਂ ਸੌਦਾ ਹੋਊਗਾ।
ਸੌਦਾ ਜਿੰਨੇ ਦਾ ਆਪਣਾ ਹੋਊਗਾ।
ਠੀਕ ਹੈ ਕਿ ਨਹੀਂ? ਦੇਖੋ ਬਾਈ ਬਿਊਟੀ, ਛੋਟਾ ਛੋਟਾ ਕੰਨ, ਫੁੱਲ ਬਰੀਡ, ਕਹਿਣ ਵਾਲਾ ਨਹੀਂ। ਤੀਹ ਲੀਟਰ ਦੁੱਧ ਬਾਈ ਕਹਿੰਦਾ ਚੋਣ ਵਾਲਾ ਨੈਟ ਤਿਆਰ ਆ, ਭਾਵੇਂ ਦੋ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂ। ਬਰੀਡ ਚੈੱਕ ਕਰੋ ਲੈ, ਕਿਆ ਬਾਤ ਆ। ਲੇਵਾ ਵੀ ਇੱਕ ਨੰਬਰ ਆ, ਸੂਈ ਸਵਾਈ ਥੋੜਾ ਬੱਚੇ ਦਾ ਕਰਦੀ ਆ।
ਤੋਰ ਪੱਤਾ ਰਾਮ ਹੱਕ ਹੱਕ ਮਾੜਾ ਜਾ।
ਹੂੰ ਹੱਕ ਦੇ ਮਾੜੇ ਲੈ, ਬਰੀਡ ਦੇਖੋ, ਕਿਆ ਬਾਤ ਆ ਬਾਈ।
ਇੱਕ ਤਾਂ ਵੀਰੇ ਕਹਿਣ ਦੀ ਗੱਲ ਹੁੰਦੀ, ਆਪਣੇ ਘਰੋਂ ਮਿਣ ਕੇ ਦੁੱਧ ਲਿਜਾ ਸਕਦਾ ਕੋਈ ਵੀ ਬੰਦਾ।
ਠੀਕ ਆ ਬਾਈ। ਹੂੰ
ਹਾਂ, ਇੱਕ ਤਾਂ ਕਹਿ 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 ਦਿੰਦੇ ਆ ਵੀ ਦਊਗੀ, ਇਹਨਾਂ ਕੋਲ ਰੈਡੀ ਆ,
ਸਹੀ ਆ। ਹੂੰ ਇਹਨਾਂ ਦਾ ਤਿਆਰ ਆ ਚੋਣ ਵਾਲਾ।
ਬਾਕੀ ਸਾਫ਼ ਕਾ ਹੋ ਕੇ ਦੁੱਧ ਤੇ ਆਉਣਾ ਬੈਠਾ ਨਹੀਂ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਇੱਕ ਤਾਂ ਗੱਭਣ ਹੁੰਦੀ ਆਪਾਂ ਕਹਿ ਦਿੰਦੇ ਆ ਬਾਈ ਇੰਨਾ ਕੁ ਦੇ ਐਸਟੀਮੇਟ ਲਾ ਲੈਨੇ।
ਇੱਕ ਤਾਂ ਆਪਾਂ ਐਸਟੀਮੇਟ ਲਾ ਲੈਨੇ ਆ ਵੀ ਇਹ ਦਊਗੀ, ਇਹਨਾਂ ਕੋਲ ਤਿਆਰ ਆ।
ਹਾਂ, ਇਹਦੇ ਥੱਲੇ ਤਿਆਰ ਆ ਹੁਣ ਦੁੱਧ, ਠੀਕ ਆ ਕਿ ਨਹੀਂ?
ਹਾਂ,
ਪੂਰੀ ਲੰਮੇ ਆ, ਪੂਰੀ ਪਲੀ ਵੀ ਆ, ਲੇਵਾ ਦੱਸਦਾ ਕਮਾਲ, ਛੋਟਾ ਛੋਟਾ ਕੰਨ, ਫੁੱਲ ਬਰੀਡ।
ਬਾਕੀ ਹਜੇ ਵੀਰੇ ਮੈਲਾ ਚੱਲਣਾ ਬੈੜ ਦਾ,
ਵੱਡੀ ਗੱਲ ਬੱਚਾ ਵੀ ਮਗਰ ਬੱਚੀ ਆ, ਕਿਉਂ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਤਿਆਰ ਹੋ ਜਾਣਾ। ਕਿਆ ਬਾਤ ਆ। ਬਰੀਡ ਦੇਖੋ ਬਈ, ਲੰਮੀ ਲੰਮੀ ਦਾ ਫੁੱਲ ਆ ਹਨਾ।
ਪੂਰੇ ਵੱਡੀ ਵੈੜ ਆ ਵੀਰੇ, ਫਾਰਮ ਦੀ ਜਾਨ ਆ।
ਹੂੰ ਸਹੀ ਗੱਲ ਆ ਬਾਈ।
ਹਾਂ,
ਤੇ ਕੀ ਮੁੱਲ ਆ ਫਿਰ ਵੀਰੇ ਜਾਇਜ਼ ਇਹਦਾ?
ਆਪਾਂ ਜੋੜੀ ਦਾ ਮੁੱਲ ਕਰਦੇ ਆ ਵੀਰੇ।
ਓਕੇ ਬਾਈ, ਠੀਕ ਆ, ਜੋੜੀ ਦਾ ਮੁੱਲ ਹੀ ਦੱਸਾਂਗੇ ਬਾਈ ਹਨਾ।
ਹਾਂ,
ਪੂਰਾ ਦੇਖੋ ਬਾਈ, ਬਰੀਡ ਦੇਖੋ, ਫੁੱਲ ਕੱਦ, ਬੱਚੇ ਵੀ ਬਹੁਤ ਚੰਗੇ ਪਾਉਂਦੀ ਆ। ਬੱਚਾ ਦੇਖੋ ਬਾਈ, ਡਾਇਮੰਡ ਪੀਸ ਹੀ ਆ ਮਗਰ। ਕਿਆ ਬਾਤ ਆ, ਕੁਆਲਿਟੀ ਦੇਖੋ ਲੈ, ਬੱਚੇ ਦੀ ਵੀ ਕੁਆਲਿਟੀ ਇੱਕ ਨੰਬਰ ਆ, ਵੈੜ ਦੀ ਵੀ ਕੁਆਲਿਟੀ ਇੱਕ ਨੰਬਰ ਆ, ਚੰਗੇ ਦੁੱਧ ਤੇ ਤਿਆਰ ਆ ਬਾਈ।
ਹੱਕ ਨਾ
ਪੌਦਾ ਯਾਰ ਹਨਾ, ਫੁੱਲ ਕੱਦ ਦਾ, ਫੁੱਲ ਬਰੀਡ ਆ, ਛੋਟਾ ਛੋਟਾ ਕੰਨ, ਬਰੀਕੀ ਚੈੱਕ ਕਰੋ, ਲੇਵਾ ਚੈੱਕ ਕਰੋ, ਨਾੜਾਂ ਨੂੜਾਂ ਫੁੱਲ ਚੰਗੀਆਂ।
ਬਹੁਤ ਕਰਦਾ ਵੀਰੇ।
ਬਾਕੀ ਦੁੱਧ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ ਦੁੱਧ।
ਬਾਕੀ ਵੀਰੇ ਹਜੇ ਨਾ ਇਹ ਮੈਲੇ ਮੂਲੇ ਤੋਂ ਚੱਲਣੀ ਆ ਵੈੜ, ਤੇ ਦੁੱਧ ਦਾ ਹਜੇ ਚਾਲੀ ਲੀਟਰ ਕਰਨਾ,
ਓਕੇ ਠੀਕ ਆ। ਹੂੰ ਸਹੀ ਗੱਲ
ਹਜੇ ਤਾਂ ਬੋਲੇ ਜੀ ਨਿਕਲੀ ਆ ਮੰਨ ਕੇ ਚੱਲ।
ਬਾਈ। ਦੋ ਨੰਬਰ ਤੇ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਵੀਰੇ ਦੂਜਾ ਸੂਆ ਸੂਆ, ਛੇ ਦੰਦ ਆ ਮੂੰਹੋਂ,
ਛੇ ਦੰਦ, ਦੂਜਾ ਸੂਆ। ਕਦੋਂ ਸੂਈ ਹੈ ਭਰਾ ਇਹ?
ਇਹਨੂੰ ਵੀਰੇ ਚੌਥਾ ਦੇਣਾ ਸੂਈ ਨੂੰ ਅੱਜ।
ਚੌਥਾ ਦਿਨ। ਬੱਚਾ ਕੀ ਆ ਮਗਰ?
ਇਹਨੇ ਬੱਚਾ ਵੀਰੇ ਦੋ ਨੰਬਰ ਤੇ ਖੜਾ।
ਬੱਚਾ ਦੇ। ਠੀਕ ਆ ਬਾਈ, ਆ ਬੱਚਾ ਗਾ ਮਗਰ ਬੱਚਾ ਬਾਈ, ਬੱਚਾ ਵੀ ਬਹੁਤ ਚੰਗਾ ਕੁਆਲਿਟੀ ਵਾਲੇ ਬੱਚੇ ਦਿੰਦੀ ਆ।
ਹਾਂ ਹਾਂ ਬਾਈ
ਫੇਸ ਦੇਖ ਬਾਈ, ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ, ਫੁੱਲ ਕੱਦ, ਫੁੱਲ ਚਮਕ ਤੇ ਲੇਵਾ ਕਮਾਲ ਆ ਬਾਈ। ਕਿੰਨਾ ਬੌਲਾ ਤਿਆਰ ਆ ਵੀਰੇ ਹੁਣ?
ਵੀਰੇ, ਇਸ ਵੇਲੇ ਬੱਤੀ ਲੀਟਰ ਬੋਲਾ ਤਿਆਰ ਆ ਹੁਣ
ਬੱਤੀ ਲੀਟਰ ਬੌਲਾ ਬਾਈ ਕਹਿੰਦਾ ਤਿਆਰ ਆ ਬਾਈ। ਲੇਵਾ ਦੇਖੋ, ਪੂਰਾ ਪੰਡ ਵਾਲਾ ਲੇਵਾ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਗੱਗੂ ਇਹਦੀ?
ਵੀਰੇ, ਇੱਕ ਨੰਬਰ
ਇੱਕ ਨੰਬਰ ਆ ਲੈ, ਕਿਆ ਬਾਤ ਆ। ਵੱਡੀ ਨਾੜ ਚੈੱਕ ਕਰੋ, ਇੱਕ ਨੰਬਰ ਆ। ਨਾੜਾਂ ਨੂੜਾਂ ਫੁੱਲ ਚੰਗੀਆਂ, ਗੁਲਾਬੀ ਥਣ, ਮੁੱਠੀ ਵਾਲਾ ਥਣ। ਖੋਲੇ ਬਾਈ ਤੋਰ, ਫੁੱਲ ਬਰੀਡ ਆ, ਚੰਗੇ ਬੋਲੇ ਤੋਂ ਸਟਾਰਟ ਆ ਬਾਈ। ਦੁੱਧ ਬਹੁਤ ਚੰਗਾ ਪਾਊ ਜਿਹੜੇ ਹਿਸਾਬ ਨਾਲ। ਫੇਸ ਦੀ ਬਿਊਟੀ ਦੇਖੋ, ਨਾਸਾਂ ਨੂਸਾਂ ਗੁਲਾਬੀ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ, ਸੂਈ ਸਵਾਈ ਫੁੱਲ ਬਰੀਡ ਬਾਈ ਲੈ, ਕਿਆ ਬਾਤ ਆ। ਲੇਵਾ ਬਹੁਤ ਚੰਗਾ ਗਾ ਲੈ, ਕੁਆਲਿਟੀ ਚੈੱਕ ਕਰ ਕਿ ਨਹੀਂ ਬਾਈ?
ਬਾਈ, ਇੱਕ ਨੰਬਰ
ਹੂੰ ਇੱਕ ਨੰਬਰ ਕੁਆਲਿਟੀ ਲੈ, ਪੂਰਾ ਦੇਖੋ ਲੈ, ਬੱਤੀ ਲੀਟਰ ਬੌਲਾ ਹੁਣ ਚੋਣ ਵਾਲਾ ਜਿਹੜਾ ਤਿਆਰ ਆ, ਕਹਿਣ ਵਾਲਾ ਨਹੀਂਗਾ ਬਾਈ।
ਹਾਜ਼ਰ ਆ ਵੀਰੇ ਚੋਣ ਵਾਲਾ ਹੁਣ,
ਲੈ ਬਰੀਡ ਚੈੱਕ ਕਰੋ, ਇੱਕ ਨੰਬਰ ਬਰੀਡ ਆ ਬਾਈ। ਫੇਸ ਫੂਸ ਬੜਾ ਚੰਗਾ ਨਾ ਕਰਮ ਵਾਲੀ ਦਾ। ਕਿਆ
ਇੱਕ ਨੰਬਰ। ਬਾਕੀ ਜੇਰਾਂ ਜੂਰਾਂ ਦੀ ਗਾਰੰਟੀ ਹੈ ਵੀਰੇ ਬੈੜਾਂ ਦੀ ਸਾਰੀਆਂ ਦੀ।
ਓਕੇ ਬਾਈ।
ਹਾਂ,
ਤੇ ਜੇਰਾਂ ਦੀ ਵੀ ਬਾਈ ਕਹਿੰਦਾ ਗਾਰੰਟੀ ਆ, ਕਹਿਣ ਵਾਲੀ ਗੱਲ ਨਹੀਂ। ਤੇ ਚਮਕ ਦੇਖੋ, ਪਲੀ ਵੀ, ਕੱਦ ਦੇਖੋ, ਬਰੀਡ ਫੁੱਲ ਆ ਬਾਈ। ਤੇ ਕੀ ਮੁੱਲ ਆ ਫਿਰ ਬਾਈ ਜੋੜੇ ਦਾ?
ਦੱਸ ਦੇ ਇੱਕ ਮਿੰਟ ਬੰਨ ਕੇ ਵੀਰੇ, ਮਾੜਾ ਖਰਾਬ ਕਰੀ ਜਾਂਦੇ ਵੀਰੇ।
ਠੀਕ ਆ ਬਾਈ। ਹੂੰ ਲੈ ਚੱਲ ਬਾਈ, ਫਰੰਟ ਫਰੰਟ ਕਰਮ ਵਾਲੀ ਦਾ ਬਾਹਲਾ ਚੰਗਾ, ਪਲੀ ਵੀ ਬਹੁਤ ਆ। ਨਾੜਾਂ ਦੇਖੋ, ਮਗਰ ਮੂਹਰਲਾ ਲੇਵਾ, ਬੱਤੀ ਲੀਟਰ ਤਿਆਰ ਆ, ਕਹਿਣ ਵਾਲਾ ਨਹੀਂ। ਥਣ ਬੜਾ ਚੰਗਾ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ।
ਤਾਂ ਬਾਈ ਗੱਗੂ ਦੋਨਾਂ ਦਾ ਫਿਰ।
ਵੀਰੇ ਜੇ ਤਾਂ ਕੱਲੀ ਕੱਲੀ ਦਾ ਮੁੱਲ ਕਰਾਉਣਾ, ਇਹਦਾ ਤਾਂ ਇੱਕ ਪਝੱਤਰ ਮੁੱਲ ਕਰਦੀ ਤੇ ਇਹਦਾ ਕਰਦੇ ਆ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ।
ਠੀਕ ਆ, ਓਕੇ, ਇੱਕ ਲੱਖ ਪੰਤਾਲੀ ਹਜ਼ਾਰ।
ਹਾਂ, ਜੇ ਆਪਾਂ ਜੋੜੀ ਲੈਣੀ ਆ ਕਿਸੇ ਬੰਦੇ ਨੇ, ਆਪਾਂ ਤਿੰਨ ਲੱਖ ਤੇ ਦਸ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਬਾਈ।
ਹਾਂ,
ਤੇ ਜੇ ਜੋੜਾ ਲਾਉਂਗੇ ਬਾਈ ਕਹਿੰਦਾ ਤਿੰਨ ਲੱਖ ਦਸ ਹਜ਼ਾਰ ਦਾ ਦੇ ਦੇਣਗੇ, ਮੁੱਲ ਜਮਾ ਜਾਇਜ਼ ਆ। ਬਹਿਣਾ ਬਾਈ ਦੋਨੇ ਡੈਂਬਰ ਪੀਸ।
ਬਾਕੀ ਕੁਆਲਿਟੀ ਆ ਵੀਰੇ ਨਾ, ਪੰਤਾਲੀ ਕਿਲੋ ਤੋਂ ਤਾਂ ਖਰਾ ਦੇਣਾ ਬੈੜ ਨੇ।
ਓਕੇ।
ਹਾਂ,
ਹੂੰ, ਜਾਤ ਹੀ ਬਹੁਤ ਆ ਬੈੜ ਦੇ, ਬਰੀਡ ਫੁੱਲ ਆ, ਸੂਈ ਸਵਾਈ ਆ, ਕਹਿਣ ਵਾਲਾ ਨਹੀਂ।
ਬਹੁਤ ਜ਼ਿਆਦਾ ਨਸਲ ਆ ਵੀਰੇ। ਹਾਂ,
ਸਹੀ ਗੱਲ ਆ, ਇੱਕ ਤਾਂ ਐਸਟੀਮੇਟ ਹੁੰਦਾ ਵੀ ਗੱਭਣ ਆ ਗਈ ਹਨਾ ਬਈ, ਕਹਿ ਤਾਂ।
ਇੱਕ ਤਾਂ ਵੀਰੇ ਕਹਿਣ ਦੀਆਂ ਗੱਲਾਂ ਹੁੰਦੀਆਂ, ਆਪਾਂ ਪੰਤਾਲੀ ਵੀ ਚਵਾ ਕੇ ਦੇ ਦਾਂਗੇ ਬੱਛੀ ਥੱਲੇ।
ਹਾਂ, ਹੁਣ ਤਿਆਰ ਆ ਦੁੱਧ ਜਿਹੜਾ। ਓਕੇ ਬਾਈ, ਠੀਕ ਆ, ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ।
ਹਾਂ
ਭਰਾ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਹੈ ਜੀ?
ਹਾਂਜੀ, ਇਹ ਪਲੂਆਂ ਬੱਛੀ ਸੂਈ ਆ, ਚਾਰ ਦੰਦ ਮੂੰਹੋਂ ਜੀ।
ਚਾਰ ਦੰਦ, ਪਹਿਲਾ ਸੂਆ। ਕਦੋਂ ਸੂਈ ਆ ਭਰਾ ਇਹ?
ਇਹਨੂੰ ਤੀਜਾ ਦਿਨ ਸੂਈ ਨੂੰ ਹੋਇਆ ਵੀਰੇ, ਬੱਛੀ ਮੰਗ ਰਿਹਾ ਜੀ।
ਤੀਜਾ ਦਿਨ ਆ, ਬੱਚਾ ਮਗਰ ਬੱਚੀ ਆ ਬੈਠੀ ਆ ਨਾ ਬਾਈ।
ਹਾਂ ਵੀਰੇ, ਠਾ ਦਿੰਦੇ ਮਾੜੀ,
ਬੱਚਾ ਬਈ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ। ਲੈ ਫੇਸ ਦੇਖੋ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਠਾ ਦਿੰਦੇ। ਬਾਕੀ ਨਾੜਵਾ ਨੂੜਵਾ ਨਾਲ ਆ ਜਮਾਂ ਦੇ।
ਹੂੰ, ਕੁਆਲਿਟੀ ਇੱਕ ਨੰਬਰ ਆ ਤੇ ਨਾੜੂਆ ਵੀ ਨਾਲ ਹੀ ਆ। ਕਰਮ ਵਾਲੀ ਨੇ ਬੱਚਾ ਬੱਚੀ ਦਿੱਤੀ ਆ, ਬਹੁਤ ਘੈਂਟ ਬੱਚੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ। ਤੇ ਕਿੰਨਾ ਬਾਈ ਹੁਣ ਬੌਲਾ ਜਾਂ ਰੈਡੀ ਆ?
ਬੋਲਾ ਵੇਲੇ ਸਤਾਰਾਂ ਲੀਟਰ ਹੋਊਗਾ ਬਈ ਤਿਆਰ, ਹੁਣ ਸਾਫ਼ ਕਰਤੀ ਸੁਬਾ ਆਪਾਂ।
ਸਤਾਰਾਂ ਲੀਟਰ ਦੁੱਧ ਬਾਈ ਕਹਿੰਦਾ ਹੁਣ ਬੌਲਾ ਜਿਹੜਾ ਤਿਆਰ ਆ ਬਾਈ। ਫੇਸ ਬੜਾ ਚੰਗਾ, ਕੱਦ ਬਰੀਡ ਓਕੇ ਆ, ਥਣ ਲੇਵਾ ਬੜਾ ਚੰਗਾ। ਚਵਾਈ ਕਿਵੇਂ ਆ ਭਰਾ?
ਇੱਕ ਨੰਬਰ ਵੀਰੇ, ਹੱਥੀ ਚੋਲੇ, ਮਸ਼ੀਨ ਤੇ ਚੋਲੇ ਬੈੜਾਂ ਨੂੰ, ਤਿੰਨਾਂ ਨੂੰ ਕੋਈ।
ਨਾੜਾ ਨੂੜਾ ਫੁੱਲ ਚੰਗੇ ਨਾ, ਕਿਆ ਬਾਤ ਆ ਬਾਈ, ਥਣ ਬੜਾ ਕਮਾਲ ਦਾ ਲੱਗਿਆ ਹਨਾ। ਖੋਲ ਦੇ ਬਾਈ।
ਹਾਂ ਵੀਰੇ, ਹਜੇ ਤਾਂ ਵੀਰੇ ਨੇ ਪੀਕ ਫੜਨਾ ਆਪਦਾ। ਦੁੱਧ ਬਾਈ ਤੇਈ ਕਿਲੋ ਦੇ ਦੇਣਾ ਬੱਚੀ ਨੇ ਖੁੱਲ੍ਹਾ ਹੀ
ਹੂੰ, ਸਹੀ ਗੱਲ। ਲੇਵੇ ਦੀ ਫਿਟਿੰਗ ਚੈੱਕ ਕਰੋ, ਇੱਕ ਨੰਬਰ ਆ, ਕੱਦ ਚੰਗਾ, ਬਰੀਡ ਚੰਗੀ ਆ, ਫੇਸ ਬੜਾ ਚੰਗਾ ਤੇ ਬੱਚਾ ਮਗਰ ਬੱਚੀ ਆ ਬਾਈ। ਬੱਚੀ ਵੀ ਬਹੁਤ ਚੰਗੀ ਆ, ਬੱਚੀ ਵੀ ਇੱਕ ਨੰਬਰ ਆ। ਫੇਸ ਦੇਖੋ ਕਰਮ ਵਾਲੀ, ਕਿਆ ਬਾਤ, ਬਰੀਡ ਇੱਕ ਨੰਬਰ ਆ। ਬਾਕੀ ਤੋਰਾ ਚੈੱਕ ਕਰ ਲਓ ਤੇ ਲੇਵਾ ਕਰਮ ਵਾਲੀ ਦਾ ਬਹੁਤ ਆ ਬਾਈ, ਕਿਆ ਬਾਤ ਆ। ਕਿੰਨਾ ਕੁ ਦੁੱਧ ਦੇ ਦੂ ਹੋਰ ਗੱਗੂ ਐਸਟੀਮੇਟ ਜਾ ਬਾਈ?
ਵੀਰੇ। ਦੁੱਧ ਬਾਈ ਤੇਈ ਕਿਲੋ ਖੁੱਲ੍ਹਾ ਹੀ ਮੰਨ ਕੇ ਲੈ ਲੇ ਬੱਚੀ ਦਾ ਕੋਈ।
ਹੂੰ, ਸਹੀ ਗੱਲ ਆ ਬਾਈ, ਜਾਤ ਵਾਲੀ ਆ ਬਾਈ, ਕਿਸੇ ਪਾਸੇ ਕੋਈ ਘਾਟ ਨਹੀਂ।
ਹਾਂ, ਬਾਕੀ ਕੁਆਲਿਟੀ ਵਾਲੀ ਬੱਚੀ ਆ ਬਈ, ਬੱਚੇ ਵੀ ਲੈ ਸਕਦਾ ਬੰਦਾ, ਸੇਵਾ ਵਾਲਾ ਹੋਵੇ, ਬੱਚੇ ਦਾ ਕਰਦੀ ਆ ਥੋੜਾ ਜਿਹਾ ਵੱਧ।
ਹੂੰ, ਸਹੀ ਗੱਲ ਆ। ਥੋੜਾ ਥੋੜਾ ਬੱਚੇ ਦਾ ਕਰਦੀ ਨਾ, ਤਾਜੀ ਸੂਈ ਆ।
ਹਾਂ,
ਤੇ ਕੀ ਮੁੱਲ ਆ ਫਿਰ ਇਹਦਾ?
ਇਹ ਬਾਅਦ ਲੈਣ ਦੇਣ ਬਿਆਸੀ ਹਜ਼ਾਰ ਰੁਪਏ ਵੀਰੇ ਦਾ।
ਠੀਕ ਆ ਬਾਈ, ਬਿਆਸੀ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਸੂਈ ਸਵਾਈ ਆ, ਨਾੜਾਂ ਨੂੜਾਂ ਦੇਖੋ ਲੇਵੇ ਤੇ ਫੁੱਲ ਆ। ਬੱਚਾ ਵੀ ਮਗਰ ਬੱਚੀ ਆ, ਕਿਉਂ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਥਣ ਇੱਕ ਨੰਬਰ।
ਇਹ ਠੰਡੀ ਆ ਵੀਰੇ।
ਓਕੇ ਬਾਈ, ਠੀਕ ਹੈ, ਲੈ ਚਲੋ ਬਾਈ। ਲੈ ਪਛਾਂ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ। ਲੇਵਾ ਦੇਖੋ ਕਰਮ ਵਾਲੀ ਦਾ, ਕਿਆ ਬਾਤ, ਚਾਰੇ ਥਣ ਨਿਖੜਵੇਂ ਪੂਰੇ ਗਏ। ਅੱਗੇ ਬਾਈ ਚਾਰ ਨੰਬਰ ਤੇ ਕਿਹੜਾ ਸੂਆ
ਰਾਮ ਚੁੱਪ ਕਰਾਈ ਇਹਨਾਂ ਨੂੰ ਪੁੱਤ।
ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਵੀਰੇ, ਇਹ ਲੈ ਜੂ ਦਸ ਦਿਨ ਵੀਰੇ।
ਕਿੰਨੇ ਦਿਨ ਲਊ ਬਾਈ? ਦਸ ਦਿਨਾਂ ਦੀ ਕੱਚੀ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹਨੇ ਉੱਨੀ ਲੀਟਰ ਦੁੱਧ ਕੱਢਿਆ ਵੀਰੇ ਪਹਿਲੇ ਸੂਏ।
ਉੱਨੀ ਲੀਟਰ ਦਾ ਰਿਕਾਰਡ ਆ।
ਹਾਂ
ਫੇਸ ਦੀ ਬਿਊਟੀ ਦੇਖੋ ਬਾਈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਫਲੀ ਵੀ ਬਹੁਤ ਆਣਾ ਬਾਈ।
ਹਾਂ, ਬਹੁਤ ਪਲੀ ਵੀ ਵੀਰੇ।
ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਢਿੱਲਾਂ ਬਹੁਤ ਪਈਆਂ, ਸਾਰੀਆਂ ਬਾਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਥਣ ਬੜਾ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਫੁੱਲ ਬਰੀਡ ਆ ਬਾਈ। ਤੇ ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਬਰੀਡ ਫੁੱਲ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਣਨਾ ਵੈੜ ਨੇ ਬਹੁਤ ਆ ਬਈ, ਤੇ ਮੁੱਲ ਕੱਚੀ ਦਾ ਜਮਾ ਜਾਇਜ਼ ਹੀ ਹੋਣਾਗਾ। ਤੋਰਾ ਬਰੀਡ ਦੇਖੋ, ਉੱਤੋਂ ਪੱਧਰ ਆ, ਪਲੀ ਵੀ ਫੁੱਲ ਆ ਬਾਈ, ਕਿਆ ਬਾਤ। ਢਿੱਲਾਂ ਢੁੱਲਾਂ ਪੂਰੀਆਂ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾਗਾ ਬਾਈ। ਤੇ ਕੀ ਮੁੱਲ ਆ ਗੱਗੂ ਬਾਈ ਕੱਚੀ ਕੱਚੀ?
ਇਹ ਬਸ ਵੀਰੇ ਬਹੱਤਰ ਹਜ਼ਾਰ ਦੀ ਦੇਣੀ ਆ। ਬਾਹਰ ਪਿਛਲੇ ਵਾਰੀ ਵੇਚਤੀ ਸੀ ਇਹ, ਤੇ ਉਹ ਸਾਈ ਪਾਤੀ ਬੰਦੇ ਨੇ, ਮੁੜ ਕੇ ਫੋਨ ਹੀ ਨਹੀਂ ਚੱਕਿਆ।
ਓਕੇ, ਠੀਕ ਆ ਬਾਈ।
ਹਾਂ।
ਹੂੰ, ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ, ਤੇ ਵੈੜ ਚੰਗੀ ਆ, ਲੇਵਾ ਬਹੁਤ ਬਣਾਉ, ਢਿੱਲਾਂ ਬਹੁਤ ਪਈਆਂ ਨੇ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਰੀਡ ਵੀ ਫੁੱਲ ਚੰਗੀ ਆ, ਗਰਮੀ ਦੇ ਮੌਸਮ 'ਚ ਫੁੱਲ ਕਾਮਯਾਬ ਰਹੂ, ਗਰਮੀ ਨਹੀਂ ਮੰਨਦੀ। ਪੈਂਟ ਪੂੰਟ ਕਰਮ ਵਾਲੀ ਦੀ ਫੁੱਲ ਚੰਗੀ ਆ, ਛੋਟਾ ਛੋਟਾ ਕੰਨ, ਫੁੱਲ ਬਰੀਡ, ਫੇਸ ਬੜਾ ਚੰਗਾ ਲੈ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਚੰਗੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾਗਾ ਬਾਈ, ਕਿਆ ਬਾਤ। ਬਈ ਲਾਸਟ ਤੇ ਪੰਜ ਨੰਬਰ ਤੇ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ ਹੁਣ।
ਠੀਕ ਆ।
ਇਹ ਪੰਜ ਮਹੀਨੇ ਦੀ ਗੱਭਣ ਆ ਤੇ ਚਾਰ ਪੰਜ ਕਿਲੋ ਦੁੱਧ ਆ, ਮੂੰਹੋਂ ਚਾਰ ਦੰਦ।
ਓਕੇ, ਮੂੰਹੋਂ ਚਾਰ ਦੰਦ, ਚਾਰ ਪੰਜ ਲੀਟਰ ਦੁੱਧ ਆ ਬਾਈ, ਗੱਭਣ ਆ, ਚੈੱਕ ਪਾਸ ਆ ਬਾਈ।
ਹਾਂ ਹਾਂ, ਚੈੱਕ ਆਪਣੀ ਕਰਾਈ ਵੀ, ਅਗਲਾ ਕਰਾ ਕੇ ਲੈ ਜਾ ਸਕਦਾ।
ਠੀਕ ਆ ਬਾਈ,
ਆਪਣੇ ਕੋਲ ਅੱਜ ਹੀ ਆਈ ਆ, ਹੁਣੀ ਮੈਂ ਚੈੱਕ ਕਰਾ ਕੇ ਹਟਿਆ, ਲਿਫਾਫਾ ਪਿਆ ਜੀ।
ਠੀਕ ਆ ਬਾਈ।
ਹਾਂ, ਇੱਕ ਨੰਬਰ ਆ ਵੀਰੇ।
ਚਵਾਈ ਚੁਵਾਈ ਕਿਵੇਂ ਆ ਇਹਦੀ? ਇੱਕ ਨੰਬਰ ਆ। ਖੋਲ ਦੇ ਬਾਈ, ਤੋਰ ਦੇ। ਢਿੱਲਾਂ ਦੇਖੋ, ਲੇਵਾ ਦੇਖੋ ਬਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਬਹੁਤ ਆ ਯਾਰ ਬੈੜ ਤੇ ਹਨਾ ਬਾਈ।
ਅਸਲ ਆ ਵੀਰੇ, ਸਾਰਾ ਰਿਕਾਰਡ ਮਿਲ ਜੂ ਇਹਦਾ।
ਹੂੰ, ਸਾਰਾ ਬਾਈ ਕਹਿੰਦਾ ਰਿਕਾਰਡ ਮਿਲੂ। ਫੇਸ ਦੀ ਬਿਊਟੀ, ਰੰਗ ਰੂਪ, ਥਣ ਲੇਵਾ ਇੱਕ ਨੰਬਰ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਬਰੀਡ ਚੈੱਕ ਕਰੋ ਕਰਮਾਂ ਦੀ, ਕਿਆ ਬਾਤ ਆ। ਉੱਤੋਂ ਪੱਧਰ ਪੁੱਧਰ ਫੁੱਲ ਆ।
ਪੰਜਾਬ ਵਾਲੀ ਜਰਸੀ ਆ ਪੂਰੀ ਵੀਰੇ, ਛੋਟੀ ਨਹੀਂ ਕੋਈ।
ਹਾਂ, ਪੰਜਾਬ ਵਾਲੀ ਜਰਸੀ ਆ, ਦੂਜੀ ਨਹੀਂ ਹੈਗੀ। ਲੈ ਬਾਈ, ਬਰੀਡ ਦੇਖੋ ਇੱਕ ਨੰਬਰ ਆ, ਤੋਕੜ ਗੱਬਣ, ਚੈੱਕ ਪਾਸ ਆ। ਤੇ ਕੀ ਮੁੱਲ ਆ ਭਰਾ ਜਾਇਜ਼ ਜਰਾ?
ਬਸ ਵੀਰੇ ਬਾਹਠ ਹਜ਼ਾਰ ਦੀ ਦੇਣੀ ਹੋਈ ਆ ਆਪਾਂ।
ਬਾਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਚ ਫੁੱਲ ਆ, ਉੱਤੋਂ ਪੱਧਰ ਆ, ਪਲੀ ਵੀ ਆ ਵੈੜ, ਥਣ ਲੇਵਾ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ। ਕਿਆ ਬਾਤ ਆ, ਬਰੀਡ ਬਹੁਤ ਆ ਬਾਈ, ਬੱਚੇ ਬੱਚੇ ਬਹੁਤ ਚੰਗੇ ਪਾਊਗੀ ਕਰਮ ਵਾਲੀ। ਲੈ ਤੋਰਾ ਚੈੱਕ ਕਰ ਲਓ, ਬਾਕੀ ਥਣ ਨੇੜ ਤੋਂ ਚੈੱਕ ਕਰਵਾ ਦਿਆਂਗੇ। ਮੁੱਲ ਵੀ ਜਾਇਜ਼ ਆ ਬਾਈ ਵੈੜ ਦੇ ਹਿਸਾਬ ਨਾਲ, ਕਿਉਂ ਵੈੜ ਦੀ ਕੁਆਲਿਟੀ ਬਹੁਤ ਆ, ਬਰੀਡ ਕੱਦ ਕੁੱਦ ਦੇਖੋ ਪੂਰਾ ਗਾ, ਪੰਜਾਬ ਵਾਲੀ ਜਰਸੀ ਆ, ਫੁੱਲ ਮੰਗ ਹੈ ਇਹਦੀ। ਲੈ ਨੇੜ ਤੋਂ ਚੈੱਕ ਕਰਵਾਉਂਦੇ ਆ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ। ਤੇ ਨਗ ਸੀ ਭਰਾ ਕੋਲੇ ਬਾਈ ਪੰਜ ਪੰਜੀ ਦਿਖਾਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।